ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਨਵੀਂ ਵੀਡੀਓ 'ਚ ਲੈ ਕੇ ਆਇਆ ਜੀ tractor 911, ਤੇ ਤੁਸੀਂ ਦੇਖ ਸਕਦੇ ਹੋ ਬਾਕੀ ਬਹੁਤ ਟਰੈਕਟਰ ਮੈਸੀ ਮੂਸੀ ਸਾਰੇ ਕਰਦੇ ਟਰੈਕਟਰ। ਤੁਹਾਨੂੰ ਮਾਡਲ ਚੈੱਕ ਕਰ ਸਕਦੇ ਹੋ ਜੀ, ਟਾਇਰ ਅਪੋਲੋ ਦੇ ਤੇ ਪੂਰਾ ਵਧੀਆ ਟਰੈਕਟਰ, ਗੇਅਰ ਗੂਰ ਦਾ ਓਕੇ ਜੀ। ਟਾਇਰ ਦੇਖ ਸਕਦੇ ਹੋ ਬਾਈ ਜੀ, ਅਪੋਲੋ ਦੇ ਟਾਇਰ ਓਰੀਜਨਲ ਹੈ ਜੀ ਤੇ ਬਹੁਤ ਸਾਫ਼ ਟਰੈਕਟਰ ਆ। ਹਾਂਜੀ ਬਾਈ ਜੀ, ਕਿਹੜਾ ਮਾਡਲ ਹੈ ਜੀ ਇਹ?
1983 ਮਾਡਲ ਆ ਜੀ।
1983?
ਹਾਂਜੀ।
ਕੀ ਰੇਟ ਆ ਵੀਰੇ ਇਹਦਾ?
1.75 ਦਾ ਦੇਵਾਂਗੇ ਜੀ।
ਬਾਈ ਜੀ ਦੇਖ ਸਕਦੇ ਹੋ, ਓਰੀਜਨਲ ਸੋਹ ਆ ਨਾਲ ਦੀ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਮੂਹਰਲੇ ਤੇ ਮਗਰਲੇ ਟਾਇਰ ਵੀ ਨਵੇਂ ਆ ਜਮਾਂ, ਛਤਰੀ ਲੱਗੀ ਹੋਈ ਟਰੈਕਟਰ ਦੇ। ਤੇ ਨੰਬਰ ਕਿੱਥੋਂ ਦਾ ਜੀ ਇਹਦਾ?
ਪੰਜਾਬ ਆ ਜੀ।
ਪੰਜਾਬ ਦਾ ਨੰਬਰ ਆ ਵੀਰੇ। ਜੇ ਕਿਸੇ ਨੇ ਲੈਣਾ ਹੋਇਆ, 1,75,000 ਬਾਈ ਮੰਗਦਾ। ਬਾਈ ਸਹੀ ਸਹੀ ਦੇਣਾ ਕਿੰਨੇ ਦਾ?
ਮੌਕੇ ਤੇ ਹੋ ਜੂ ਬਾਅਦ ਘਾਟ।
ਪੰਜਾਬ ਨੰਬਰ ਆ ਵੀਰੇ, PB J ਠੀਕ ਹੈ ਜੀ।
page US। 3638।
3638 ਨੰਬਰ ਆ ਟਰੈਕਟਰ ਦਾ, ਦੇਖ ਸਕਦੇ ਹੋ ਜੀ। ਤੇ ਹਾਂਜੀ ਬਾਈ ਜੀ, ਇੱਕ ਆ ਮੈਸੀ ਟਰੈਕਟਰ ਆ ਜੀ ਬਾਈ ਕੋਲ, ਇਹ ਕਿਹੜਾ ਮਾਡਲ ਆ ਬਾਈ ਜੀ?
67 ਮਾਡਲ ਆ ਜੀ, 1967।
1967 ਮਾਡਲ ਆ ਜੀ, ਬਹੁਤ ਸਾਫ਼ ਆ। ਇੰਜਨ ਉਂਜਨ ਬਾਈ ਕਿਵੇਂ ਇਹਦਾ?
ਠੀਕ ਆ, ਵਧੀਆ।
ਠੀਕ ਆ ਜੀ ਕਹਿੰਦਾ ਬਾਈ ਕਹਿੰਦਾ। ਤੇ ਆਹ ਚੈੱਕ ਕਰ ਸਕਦੇ ਹੋ ਜੀ ਤੁਹਾਨੂੰ ਟਾਇਰ ਤੁਹਾਨੂੰ ਚੈੱਕ ਕਰਾ ਉਧਰਲੀ ਸਾਈਡ। ਆਹ ਦੇਖ ਸਕਦੇ ਬਾਈ ਮੈਸੀ ਟਰੈਕਟਰ, ਟਾਇਰ ਤੁਹਾਨੂੰ ਮੂਹਰਲੇ ਇੱਧਰ ਨੂੰ ਵੱਧ ਆ, ਮਗਰਲੇ ਤਾਂ ਵੀਰੇ ਨਵੇਂ ਪਏ ਆ। ਜੇਕੇ ਦੇ ਟਾਇਰ ਆ। ਜੇ ਕਿਸੇ ਨੇ ਬਾਈ ਨੂੰ ਲੈਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ ਦੇ ਦਾਂਗੇ ਜੀ। ਤੇ ਜੇਕੇ ਦੇ ਟਾਇਰ ਆ ਬਾਈ। ਹਾਂਜੀ ਬਾਈ, ਇਹ ਕੀ ਕੀ ਕੀਮਤ ਆ ਬਾਈ ਇਹਦੀ?
ਇਹ ਦੇ ਦੇਂਗੇ ਜੀ 1.5 ਦਾ।
ਬਾਈ ਜੀ 1,05,000 ਦਾ ਟਰੈਕਟਰ ਆ ਮੈਸੀ।
ਪੰਜਾਬ ਨੰਬਰ ਆ।
ਪੰਜਾਬ ਨੰਬਰ ਆ, ਛੋਟੇ ਮਗਰੇਨ ਵਾਲਾ, ਦੇਖ ਸਕਦੇ ਹੋ ਜੀ ਤੁਸੀਂ।